ਕਿਹਦਾ ਕੰਮ ਹੈ ਨਾ?
ਸਤਿ ਸ੍ਰੀ ਅਕਾਲ ਜੀ, ਸਾਰੀ YouTube family ਨੂੰ ਸਤਿ ਸ੍ਰੀ ਅਕਾਲ। ਅਸੀਂ ਆਏ ਆ ਜੀ ਪਿੰਡ ਕੰਨੋਂ, ਸਬਜ਼ੀ ਲੈਣ ਗਏ ਸੀ, ਸਬਜ਼ੀ ਲੈ ਕੇ ਆਏ ਆ। ਇੱਧਰ ਆਪਣੇ ਕੰਨੀ ਤਾਂ ਨਾ ਕੋਈ ਸਬਜ਼ੀ ਵਾਲਾ ਆਵੇ, ਨਾ ਕਾਸੇ ਵਾਲਾ ਹੋਰ।
ਇੱਧਰ ਰਾਹ ਬਹੁਤ
ਤੇ ਨਬੂ ਲੈ ਕੇ ਆਈ ਆ ਗੋਲੀਆਂ ਆਪਦੀ ਮੰਮਾ ਵਾਸਤੇ, ਉਹਦਾ ਬਲੱਡ ਘਟ ਰਿਹਾ ਸੀ ਤੇ ਨਬੂ ਗੋਲੀਆਂ ਲਿਆਈ ਆ ਆਪਦੀ ਮੰਮਾ ਵਾਸਤੇ। ਤੇ ਆਪਾਂ ਨੂੰ ਪੈ ਜਾਂਦਾ ਬਹੁਤ ਦੂਰ। ਇਹ ਇੱਧਰੋਂ ਆਏ ਆ ਆਪਾਂ, ਇੱਧਰ ਪਿੰਡ 'ਚ ਘਰ ਰਹਿ ਗਏ, ਇੱਧਰੋਂ ਹੀ ਸਬਜ਼ੀ ਲਿਆਏ ਆ।
ਇੱਧਰ ਆਪਣੇ ਘਰ ਰਹਿ ਗਏ ਬਸ।
ਤੇ ਜਿਹੜੀ ਆਹ ਲਾ ਜਾਂਦੇ ਜੀਰੀਆਂ ਨੂੰ ਅੱਗ, ਆ ਧੂੰਆਂ ਦੇਖੋ ਕਿੰਨਾ ਚੜਿਆ ਹੋਇਆ ਗਾ। ਊਂ ਤਾਂ ਬੋਲਦੇ ਹੁੰਦੇ ਨੇ ਵੀ ਅੱਗ ਲਾਉਣੀ ਨਹੀਂ, ਤੇ ਪਰ ਲੋਕ ਫਿਰ ਵੀ ਅੱਗ ਲਾਉਣੋਂ ਹਟਦੇ ਨਹੀਂ।
ਪੰਜਾਲੀ ਨੂੰ ਨਾ।
ਫੜੀ ਪੁੱਤ ਆਹ ਲਿਫਾਫਾ ਫੜੀ ਨਾ, ਉਹ ਪਰਾਲੀ ਨੂੰ ਅੱਗ ਲਾਉਂਦੇ ਨੇ, ਪਰਾਲੀ ਨੂੰ। ਧੂੰਆਂ ਦੇਖੋ ਕਿੰਨਾ ਚੜਿਆ ਹੋਇਆ ਗਾ। ਤੇ ਆਪਾਂ ਲਿਆਏ ਆ ਆਲੂ ਤੇ ਨਾ ਗੋਭੀ। ਆਪਾਂ ਜਾਣਾ ਗਾ ਕੱਲ੍ਹ ਨੂੰ ਉੱਥੇ ਕਪਾਲ ਮੋਚਨ। ਤੇ ਫਿਰ ਮੈਂ ਕਿਹਾ ਘਰੇ ਸਬਜ਼ੀ ਪਈ ਹੋਈ ਤਾਂ ਬਣਾਈ ਤਾਂ ਜਾਂਦੀ ਹੈ ਨਾ, ਤੇ ਜੇ ਘਰੇ ਨਾ ਹੋਵੇ ਵੇਲੇ ਕੁਵੇਲੇ ਔਖਾ ਹੋ ਜਾਂਦਾ। ਤੇ ਨਰਮੇ ਸੀਗੇ ਤੋਕੀ ਬਹੁਤ ਸੋਹਣੇ, ਜਿਹੜਾ ਨਰਮਾ ਸੀ ਬਹੁਤ ਸੋਹਣਾ ਗਾ, ਬੜਾ ਬੜਾ ਪੂਰਾ ਗਾ। ਤੇ ਗੱਲ ਪਰ ਆਪਾਂ ਤਾਂ ਦੇਖ ਹੀ ਸਕਦੀ ਹਾਂ, ਮੈਂ ਤਾਂ ਚੁਗ ਨਹੀਂ ਸਕਦੀ। ਮੇਰੀ ਦੁਖਦੀ ਹੈ ਲੱਤ, ਅੱਗੇ ਬਹੁਤ ਚੁਗਦੀ ਨਰਮਾ ਮੈਂ। ਹਾਂ, ਤੇ ਹੁਣ ਤਾਂ ਮੈਥੋਂ ਲੱਤ ਦੁਖਦੀ ਨਾਲ ਨਰਮਾ ਨੁਰਮਾ ਚੁਗੇ ਨਹੀਂ ਜਾਂਦਾ। ਬੈਲ ਤੇ ਘੰਟੀ ਵਾਲਾ ਬਟਨ ਜ਼ਰੂਰ ਦੱਬ ਦਿਆ ਕਰੋ। ਧੰਨਵਾਦ ਜੀ।